ਚੋਣਾਂ ਨੂੰ ਲੈ ਕੇ police ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਜਿੱਥੇ ਬੀਤੀ ਸ਼ਾਮ ਚੋਣ ਪ੍ਰਚਾਰ ਥੰਮ ਗਿਆ, ਉਥੇ ਹੀ police ਪ੍ਰਸ਼ਾਸਨ ਵੱਲੋਂ ਹਰਕਤ ਦਿਖਾਉਂਦੇ ਹੋਏ ਥਾਂ-ਥਾਂ ਤੇ ਲੁਧਿਆਣਾ ਵਿੱਚ ਚੈਕਿੰਗ ਅਭਿਆਨ ਚਲਾਇਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਬੀਤੀ ਰਾਤ police ਵੱਲੋਂ ਅਚਨਚੇਤ ਬੱਸ ਸਟੈਂਡ ਦੇ ਨੇੜੇ ਦੀਆਂ ਹੋਟਲਾਂ ਤੇ ਹੋਰ ਥਾਵਾਂ ਤੇ ਛਾਪੇਮਾਰੀ ਕਰਦੇ ਹੋਏ ਦੇਖਿਆ ਗਿਆ ਕਿ ਕੋਈ ਅਜਿਹਾ ਵਿਅਕਤੀ ਤਾਂ ਨਹੀਂ ਉੱਥੇ ਮੌਜੂਦ ਜਿਸ ਕਾਰਨ ਚੋਣਾਂ ਇਨਫਲੂਐਂਸ ਹੋ ਸਕਦੀਆਂ ਨੇ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੇਖ ਸਕਦੇ ਹੋ ਕਿ ਕਿੰਜ police ਪਾਰਟੀ ਵੱਲੋਂ ਥਾਂ-ਥਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ, ਹੋਟਲਾਂ ਦੇ Register ਤੱਕ ਖੰਗਾਲੇ ਜਾ ਰਹੇ ਨੇ। ਇਹ ਤਸਵੀਰਾਂ ਸਾਫ਼ ਜ਼ਾਹਰ ਕਰਦੀਆਂ ਨੇ ਕਿ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਿਕ ਕੜੀ ਸੁਰੱਖਿਆ ਦਾ ਪਾਲਣਾ ਕੀਤੀ ਜਾ ਰਹੀ ਹੈ ਤੇ ਨਾਲ ਹੀ ਇਹ ਵੀ ਧਿਆਨ ਰੱਖਿਆ ਜਾ ਰਿਹਾ ਹੈ ਕਿ ਕੋਈ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦਿੱਤਾ ਜਾ ਸਕੇ। ਇਸ ਬਾਰੇ ਕੀ ਕੁਝ ਕਹਿਣਾ police ਮੁਲਾਜ਼ਮਾਂ ਦਾ, ਉਹ ਤੁਹਾਨੂੰ ਇੱਕ ਵਾਰ ਸੁਣਾ ਦਿੰਨੇ ਆ, ਪਰ ਨਾਲ ਹੀ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਦਿਨ ਰਾਤ ਦੀ ਪਰਵਾਹ ਕੀਤੇ ਬਿਨਾਂ punjab police ਤੇ ਹੋਰ ਫੋਰਸਾਂ ਸੁਰੱਖਿਆ 'ਚ ਡਟੀਆਂ ਹੋਈਆਂ ਨੇ ਤਾਂ ਕਿ ਚੋਣਾਂ ਨੂੰ ਕਿਸੇ ਤਰੀਕੇ ਨਾਲ ਪ੍ਰਭਾਵਿਤ ਨਾ ਕੀਤਾ ਜਾਵੇ।
ਜਿਹੜੇ ਇਲੈਕਸ਼ਨ ਨੂੰ ਲੈ ਕੇ ਜੋ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਮੇਨਟੇਨ ਕਰਨ ਲਈ ਇੱਕ ਜੋ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ, ਮਾਨਯੋਗ ਡੀਸੀ ਸਾਹਿਬ, ਉਹਨਾਂ ਨੇ ਇੱਕ ਕਿਹਾ ਹਦਾਇਤ, ਕਲੀਅਰ ਕੱਟ ਇੰਸਟਰਕਸ਼ਨ ਹੈ ਕਿ ਆਪਾਂ ਫ੍ਰੀ, ਫੇਅਰ ਐਂਡ ਜੋ ਹੈ ਵਿਦਆਊਟ ਐਨੀ ਇਨਫਲੂਐਂਸ ਇਲੈਕਸ਼ਨ ਕਰਾਉਣੇ ਆ। ਤਾਂ ਉਹਦੇ ਮੱਦੇਨਜ਼ਰ ਅਸੀਂ ਸਾਰੇ, ਜਿਵੇਂ ਪਹਿਲਾਂ ਅਸੀਂ ਫੋਰਸ ਏਰੀਆ ਡੋਮੀਨੇਸ਼ਨ ਲਈ ਰੂਟ ਮਾਰਚ ਕੀਤਾ, ਫਿਰ ਉਸ ਤੋਂ ਬਾਅਦ ਅਸੀਂ ਸਾਰੇ ਹੋਟਲ ਜੋ ਹੈ, ਜੋ ਜਿੱਥੇ ਵੀ ਸਾਨੂੰ ਲੱਗਦਾ ਕੋਈ ਆਊਟਸਾਈਡਰਸ ਨੇ, ਕੁਝ ਇਦਾਂ ਦੇ ਪੋਟੈਂਸ਼ੀਅਲ ਟਰਬਲ ਮੇਕਰ ਜੋ ਇਲੈਕਸ਼ਨ ਨੂੰ ਇਨਫਲੂਐਂਸ ਕਰਨ ਲਈ ਆਏ ਹੋਏ ਨੇ, ਇਦਾਂ ਦੇ ਅਨਸਰਾਂ ਨੂੰ ਮਤਲਬ ਕੰਟਰੋਲ ਕਰਨ ਲਈ, ਪ੍ਰੀਵੈਂਟ ਕਰਨ ਲਈ ਇਲੈਕਸ਼ਨ 'ਚ ਕਿਸੇ ਵੀ ਤਰ੍ਹਾਂ ਦਾ ਇਨਫਲੂਐਂਸ, ਇਹ ਚੈਕਿੰਗ ਕੀਤੀ ਜਾ ਰਹੀ ਹੈ। ਐਂਡ ਅਸੀਂ ਕਨਸਟੈਂਟਲੀ ਟਰਾਈ ਕਰ ਰਹੇ ਹਾਂ ਕਿ ਅਸੀਂ ਇਸ ਇਲੈਕਸ਼ਨ ਨੂੰ ਬਿਲਕੁਲ ਬੇਦਾਗ ਤਰੀਕੇ ਨਾਲ ਮੁਕੰਮਲ ਕਰਾਉਣਾ।
ਸਰ, ਜਿੱਦਾਂ ਦੇਖਿਆ ਜਾਵੇ ਨਜ਼ਦੀਕ ਬੱਸ ਸਟੈਂਡ, ਰੇਲਵੇ ਸਟੇਸ਼ਨ, ਜਿੱਦਾਂ ਹੋਟਲ ਨਜ਼ਦੀਕ ਆ ਬੱਸ ਸਟੈਂਡ ਦੇ ਵੀ, ਹੋਟਲਾਂ ਵਿੱਚ ਜਿਹੜੇ ਅਣਪਛਾਤੇ ਬੰਦੇ ਰਹਿ ਰਹੇ ਆ, ਉਹਨਾਂ ਦੀ ਜਾਂਚ ਪੂਰੀ ਚੱਲ ਰਹੀ ਹੈ ਜੀ?
ਬਿਲਕੁਲ ਜੀ, ਬਿਲਕੁਲ। ਜਿਵੇਂ ਹੁਣ ਵੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਰੇ ਜਿਹੜੇ ਵੀ ਹੋਟਲ ਨੇ, ਉਹਨਾਂ ਦੇ ਰਿਕਾਰਡ Register ਵਗੈਰਾ, ਕਿ ਕੋਈ ਜੋ ਪਹਿਲਾਂ ਜਿਵੇਂ ਕਲੀਅਰ ਕੱਟ ਇੰਸਟਰਕਸ਼ਨਸ ਨੇ ਕਿ ਵਿਦਆਊਟ ਆਈਡੀ ਕੋਈ ਕਿਸੇ ਨੂੰ ਨਹੀਂ ਠਹਿਰਾ ਸਕਦਾ। ਅਗਰ ਕੋਈ ਇਸ ਤਰ੍ਹਾਂ ਦਾ ਬੰਦਾ ਠਹਿਰਿਆ ਤਾਂ ਉਹਨੂੰ ਵੈਰੀਫਾਈ ਕਰਾਂਗੇ। ਈਵਨ ਵਿਦ ਆਈਡੀ ਅਗਰ ਕੋਈ ਲੱਗਦਾ ਸ਼ੱਕੀ ਲੱਗਦਾ ਤਾਂ ਉਹਨੂੰ ਵੀ ਵੈਰੀਫਾਈ ਕੀਤਾ ਜਾਏਗਾ ਕਿ ਇਲੈਕਸ਼ਨ ਨੂੰ ਇਨਫਲੂਐਂਸ ਕਰਨ ਦੇ ਪਰਪਸ ਨਾਲ ਕੋਈ ਨਾ ਠਹਿਰ ਰਿਹਾ ਹੋਵੇ ਇੱਥੇ।
ਸਰ, ਜਿਵੇਂ ਲੁਧਿਆਣੇ ਦੀ ਗੱਡੀਆਂ ਤੋਂ ਇਲਾਵਾ ਬਾਹਰਲੀਆਂ ਗੱਡੀਆਂ ਕਾਫੀ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾਊਗੀ ਜਿਵੇਂ ਹੋਟਲਾਂ ਦੇ ਬਾਹਰ?
ਅਸੀਂ ਜੋ ਹੈ ਮੁਕੰਮਲ ਲੁਧਿਆਣੇ ਵਿੱਚ ਚਾਰ ਚੁਫੇਰੇ ਮੁਕੰਮਲ ਨਾਕਾਬੰਦੀ ਕੀਤੀ ਗਈ ਹੈ। ਸਿਰਫ ਮੈਂ ਆਪਣੀ ਜੁਰਿਸਡਿਕਸ਼ਨ ਦੀ ਗੱਲ ਨਹੀਂ ਕਰੂੰਗਾ, ਮੈਂ ਸਾਰੇ ਲੁਧਿਆਣੇ ਦਾ ਅਦਰ ਜੋ ਸਬ ਡਿਵੀਜ਼ਨਸ ਨੇ ਔਰ ਸਾਰੇ ਏਰੀਆ 'ਚ ਇੱਕ ਮਤਲਬ ਹੋਲਿਸਟਿਕ ਤਰੀਕੇ ਨਾਲ ਪਲਾਨ ਤਿਆਰ ਕਰਕੇ ਉੱਤੇ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਦੇ ਅੰਡਰ ਅਸੀਂ ਇੱਕ ਨਾਕਾਬੰਦੀ, ਰੂਟ ਡੋਮੀਨੇਸ਼ਨ, ਪੈਟਰੋਲਿੰਗ ਪਾਰਟੀਆਂ, ਮਤਲਬ ਹਰ ਤਰੀਕੇ ਦੇ ਅਰੇਂਜਮੈਂਟ ਕੀਤੇ ਗਏ ਨੇ।
ਤੇ ਸਰ, ਫੋਰਸ ਵੀ ਵਧਾਈ ਗਈ ਹੈ?
ਬਿਲਕੁਲ ਜੀ, ਬਿਲਕੁਲ। ਜੋ ਸਾਨੂੰ ਲੁਧਿਆਣਾ police ਤੋਂ ਇਲਾਵਾ ਜੋ ਰੀਇਨਫੋਰਸਮੈਂਟਸ ਬਾਹਰਲੀ ਫੋਰਸ ਹੈ ਉਹ ਵੀ ਮਿਲੀ ਹੈ, ਤਾਂ ਉਹਨਾਂ ਦੀ ਵੀ ਹੈਲਪ ਲਿੱਤੀ ਜਾ ਰਹੀ ਹੈ।
ਫਲੈਗ ਮਾਰਚ ਵੀ ਅੱਜ ਕੱਢੇ ਗਏ ਆ ਜੀ ਤੁਹਾਡੇ ਵੱਲੋਂ?
ਬਿਲਕੁਲ ਜੀ, ਬਿਲਕੁਲ। ਇਹ ਤੋਂ ਪਹਿਲਾਂ ਫਲੈਗ ਮਾਰਚ ਹੀ ਕੱਢਿਆ ਗਿਆ।
ਠੀਕ ਹੈ ਜੀ।
Thank you ਜੀ।